ਸਤਿਕਾਰਯੋਗ ਸਾਡੇ
ਸਿੰਘ ਜਿੰਦਾਬਾਦ। ਸਰਦਾਰ ਕੁਲਵੰਤ ਸਿੰਘ ਐਮਐਲਏ ਜਿੰਦਾਬਾਦ। ਸਿੰਘ ਜਿੰਦਾਬਾਦ। ਆਮ ਆਦਮੀ ਪਾਰਟੀ।
ਇੱਕ ਵਾਰੀ ਜ਼ੋਰਦਾਰ ਨਾਅਰੇ ਨਾਲ ਉਹਨਾਂ ਦਾ ਸਵਾਗਤ।
ਨੂੰ ਚਾਅ ਬਹੁਤ ਹੈ ਐਤਕੀਂ ਫੇਰ, ਕਿਉਂਕਿ ਸਾਨੂੰ ਕੈਂਡੀਡੇਟ ਇੱਕ ਇਹੋ ਜਿਹਾ ਮਿਲਿਆ ਹੈ, ਜਿਹੜਾ ਆਪਣੇ ਹਸਪਤਾਲ ਬੰਦ ਕਰਕੇ 13 ਮਹੀਨੇ ਜਦੋਂ ਕਿਸਾਨ ਅੰਦੋਲਨ ਚੱਲਿਆ, ਦਿੱਲੀ ਦੀਆਂ ਬਾਰੂਆਂ ਤੇ ਸਾਡਾ ਸਾਥ ਦਿੱਤਾ ਅਤੇ ਸੇਵਾ ਕੀਤੀ। ਜਿਸ ਤਰ੍ਹਾਂ ਆਪਾਂ ਆਪਣਾ 2022 ਚ ਆਪਣਾ ਸੀਐਮ ਪੰਜਾਬ ਦਾ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਚੁਣੇ ਹੈ, ਹਲਕੇ ਦੇ ਵਿਧਾਇਕ ਨੂੰ ਚੁਣਿਆ ਆਪਾਂ, ਜੋ ਸਾਡੇ ਦੁੱਖ ਸੁੱਖ ਦੇ ਸਾਂਝੀ ਹੈ। ਹਲਕੇ ਦੀਆਂ ਸਮੱਸਿਆ ਬਾਰੇ ਵਿਧਾਇਕ ਸਾਹਿਬ ਬੜੀ ਖੂਬੀ ਨਾਲ ਆਪਣਾ ਕੰਮ ਕਰ ਰਹੇ ਹੈ। ਹੁਣ ਲੋਕ ਸਭਾ ਦੇ ਵਿੱਚੋਂ ਵੀ ਬਹੁਤ ਜਿਹੜਾ ਆਪਣਾ ਪੈਸਾ ਹੈ, ਮੋਦੀ ਸਰਕਾਰ ਨੇ ਦੱਬਿਆ ਹੋਇਆ, ਉਹਨੂੰ ਕਢਾਉਣ ਦੇ ਲਈ ਡਾਕਟਰ ਬਲਵੀਰ ਜੀ ਨੂੰ ਲੋਕ ਸਭਾ ਦੇ ਵਿੱਚ ਭੇਜਣਾ ਬਹੁਤ ਜ਼ਰੂਰੀ ਹੈ। ਸੋ ਮੈਂ ਬਹੁਤਾ ਸਮਾਂ ਨਾ ਅੱਗੇ ਲੈਂਦਾ ਹੋਇਆ, ਸਭ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਸਾਡੇ ਹਲਕੇ ਦੇ ਵਿਧਾਇਕ ਸਰਦਾਰ ਕੁਲਵੰਤ ਸਿੰਘ ਜੀ ਐਮਐਲਏ ਸ਼ੁਤਰਾਣਾ, ਉਹ ਆਪਣੇ ਵਿਚਾਰ ਤੁਹਾਡੇ ਦਰਮਿਆਨ ਰੱਖਣਗੇ।
ਧੰਨਵਾਦ ਜੀ ਕਿ ਅੱਜ ਕਾਰ ਬਾਜ਼ਾਰ ਦੇ ਵਿੱਚ ਆਏ ਆ ਔਰ ਪੂਰੀ ਐਸੋਸੀਏਸ਼ਨ ਵੱਲੋਂ ਸਾਡੇ ਕਾਰ ਬਾਜ਼ਾਰ ਦੇ ਪ੍ਰਧਾਨ ਭਿੰਡਰ ਜੀ ਔਰ ਉਹਨਾਂ ਦੀ ਪੂਰੀ ਕਮੇਟੀ, ਪੂਰੀ ਟੀਮ ਔਰ ਆਮ ਆਦਮੀ ਪਾਰਟੀ ਦੀ ਸਾਰੇ ਆਗੂ ਸਾਹਿਬਾਨ, ਸਾਡੇ ਸ਼ਹਿਰੀ ਪ੍ਰਧਾਨ ਔਰ ਵਿਸ਼ੇਸ਼ ਤੌਰ ਤੇ ਪਹੁੰਚੇ ਸਾਡੇ ਲੋਕ ਸਭਾ ਪਟਿਆਲਾ ਤੋਂ, ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਨੇ ਟਿਕਟ ਦੇ ਕੇ ਨਵਾਜਿਆ, ਡਾਕਟਰ ਬਲਵੀਰ ਜੀ। ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਸਵੇਰ ਤੋਂ ਹੀ ਅਸੀਂ ਚੱਲੇ ਹਾਂ ਫੀਲਡ ਦੇ ਵਿੱਚ। ਪਿੰਡ ਦੋਦੜਾ ਤੋਂ ਅਸੀਂ ਸ਼ੁਰੂ ਕਰਿਆ ਔਰ ਜਿਸ ਜਿਸ ਪਿੰਡ ਦੇ ਵਿੱਚ ਗਏ ਆ, ਇਹ ਸਾਡਾ 10ਵਾਂ 11ਵਾਂ ਜਿਹੜਾ ਡਾਕਟਰ ਸਾਹਿਬ ਦਾ ਪ੍ਰੋਗਰਾਮ ਹੈ, ਪੂਰੇ ਪਿੰਡਾਂ ਦੇ ਪਿੰਡ ਪਲਟ ਕੇ ਆ ਗਏ। ਜਿੱਦਾਂ 2022 ਦਾ ਇਲੈਕਸ਼ਨ ਲੋਕਾਂ ਨੇ ਆਪ ਮੁਹਾਰੇ ਲੜਿਆ, ਉਸੇ ਤਰਜ਼ ਤੇ ਫੇਰ ਦੁਬਾਰਾ ਲੋਕ ਤਿਆਰ ਨੇ 13 ਦੀਆਂ 13 ਸੀਟਾਂ ਆਮ ਆਦਮੀ ਪਾਰਟੀ ਦੇ ਝੋਲੀ ਵਿੱਚ ਪਾਉਣ ਨੂੰ।
ਝੋਲੀ ਵਿੱਚ ਪਾਉਣ ਨੂੰ 13 ਦੀਆਂ 13 ਸੀਟਾਂ ਕਿਉਂ ਤਿਆਰ ਨੇ? ਕਿਉਂਕਿ ਅਸੀਂ ਪਿਛਲੇ ਕੈਂਡੀਡੇਟ ਦੇਖ ਚੁੱਕੇ ਹਾਂ, ਜਿਹੜੇ ਚਾਰ ਚਾਰ ਵਾਰ ਦੇ ਲੋਕ ਸਭਾ ਦੇ ਮੈਂਬਰ ਰਹੇ ਔਰ ਪੰਜਾਬ ਦੇ 10 ਸਾਲ ਮੁੱਖ ਮੰਤਰੀ ਰਹੇ ਔਰ ਸੈਂਟਰ ਦੇ ਵਿੱਚ ਵਜ਼ੀਰ ਰਹੇ, ਜਿਨ੍ਹਾਂ ਨੇ ਸਿਰਫ ਸਿਰਫ ਤੇ ਸਿਰਫ ਵੋਟਾਂ ਲੈਣ ਤੋਂ ਬਾਅਦ 'ਚ ਆਪਣੇ ਸਾਰੇ ਸੌਂਕੇ ਨਿਘਾਲ ਦਿੱਤੇ। ਕਿਸੇ ਨੂੰ ਪੁੱਛਿਆ ਨਹੀਂ ਕਿ ਪੰਜਾਬ ਦੇ ਵਿੱਚ ਕੀ ਚਾਹੀਦਾ ਜਾਂ ਪੂਰੇ ਪਟਿਆਲੇ ਦੇ ਵਿੱਚ ਕੀ ਚਾਹੀਦਾ ਜਾਂ ਹਲਕੇ ਸ਼ੁਤਰਾਣੇ ਦੇ ਵਿੱਚ ਕੀ ਚਾਹੀਦਾ, ਕਿਉਂਕਿ ਉਹਨਾਂ ਨੂੰ ਸਿਰਫ ਆਪਣੇ ਬਿਜ਼ਨਸਾਂ ਤੱਕ ਮਤਲਬ ਹੁੰਦਾ ਸੀਗਾ, ਹੋਰ ਕਿਸੇ ਨੂੰ ਕੋਈ ਮਤਲਬ ਨਹੀਂ ਸੀ ਹੁੰਦਾ। ਆਪਾਂ ਇਹਨੂੰ ਛੱਡ ਕੇ ਜੇ ਦੂਸਰੀ ਵਾਰੀ ਆ ਜਾਈਏ, ਕਿਉਂਕਿ ਮਾਰ ਤਾਂ ਪੈਣੀ ਸੀ। ਅਜੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਕਹਿੰਦੇ ਜਿਹੜਾ ਉਸ ਰੱਬ ਨੂੰ, ਜਿਹੜਾ ਉਸ ਗੁਰੂ ਨੂੰ, ਜਿਹੜਾ ਉਸ ਗੁਰੂ ਦੀ ਝੂਠੀ ਸਹੁੰ ਚੱਕਦਾ। ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਹੱਥ ਫੜ ਕੇ ਝੂਠੀ ਸਹੁੰ ਖਾਧੀ ਸੀਗੀ, ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕੀਤਾ ਸੀਗਾ, ਸਰਕਾਰ ਬਣਾਈ ਸੀਗੀ, ਉਹਨਾਂ ਨੇ ਕਿਸੇ ਵੀ ਪਹਿਲੂ ਤੇ ਕੰਮ ਨਹੀਂ ਕੀਤਾ। ਅੱਜ ਉਹ ਪਲਟੀ ਮਾਰ ਕੇ ਬੀਜੇਪੀ ਚਲੇ ਗਏ। ਅੱਜ ਉਹਨਾਂ ਦੇ ਹਾਲਾਤ ਤੁਸੀਂ ਸਾਰੇ ਦੇਖ ਰਹੇ ਹੋ ਕਿ ਕਿੰਨੇ ਮਾੜੇ ਨੇ। ਕੋਈ ਉਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇ ਰਿਹਾ, ਕੋਈ ਸ਼ਹਿਰਾਂ 'ਚ ਨਹੀਂ ਵੜਨ ਦੇ ਰਿਹਾ। ਅੱਜ ਇੱਕ ਬੜੀ ਵੱਡੀ ਹੈਪਨਿੰਗ ਹੋਈ। ਅੱਜ ਕੀ ਹੋਇਆ? ਅੱਜ ਜਦੋਂ ਪਟਿਆਲੇ ਦੇ ਵਿੱਚ ਮਹਾਰਾਣੀ ਪਰਨੀਤ ਕੌਰ ਜਾ ਰਹੀ ਸੀਗੀ ਤਾਂ ਕਿਸਾਨਾਂ ਨੇ ਸਵਾਲ ਕਰਨਾ ਚਾਹਿਆ, ਕਿਸਾਨਾਂ ਨੇ ਉਹਨਾਂ ਨੂੰ ਪੁੱਛਣਾ ਚਾਹਿਆ ਕਿ ਸਾਡੇ ਕਿਸਾਨ ਕਿਉਂ ਬਾਲੇ ਹੋਏ ਨੇ, ਇਹਨਾਂ ਦਾ ਤੁਸੀਂ ਮਸਲਾ ਹੱਲ ਕਿਉਂ ਨਹੀਂ ਕਰਦੇ? ਤਾਂ ਉੱਥੇ ਮਹਾਰਾਣੀ ਨੇ ਲਾਠੀ ਚਾਰਜ ਦਾ ਹੁਕਮ ਜਾਰੀ ਕਰ ਦਿੱਤਾ ਔਰ ਉੱਥੇ ਇੱਕ ਕਿਸਾਨ ਦੀ ਅੱਜ ਮੌਤ ਹੋ ਗਈ, ਇੱਕ ਕਿਸਾਨ ਅੱਜ ਸ਼ਹੀਦ ਹੋ ਗਿਆ। ਕਿਹਨਾਂ ਨੂੰ ਅਸੀਂ ਆਪਣਾ ਉਹ ਮੰਨੀ ਬੈਠੇ ਆ ਕਿ ਸਾਡਾ ਪੰਜਾਬ ਚਲਾਉਣਗੇ? ਦੂਸਰੇ ਪਾਸੇ ਡਾਕਟਰ ਧਰਮਵੀਰ ਗਾਂਧੀ, ਉਹਨਾਂ ਨੂੰ ਵੀ ਆਮ ਆਦਮੀ ਪਾਰਟੀ ਨੇ ਐਮਪੀ ਬਣਾਇਆ ਸੀਗਾ। ਆਪਾਂ ਸਾਰਿਆਂ ਨੇ ਰਲ ਕੇ ਵੋਟਾਂ ਪਾਈਆਂ ਸੀਗੀਆਂ। ਕਿੰਨਾ ਸਾਡੀ ਉਮੀਦ ਤੇ ਖਰਾ ਉਤਰੇ? ਘਰੇ ਬੈਠ ਕੇ ਕਲੀਨਿਕ ਚਲਾਉਂਦੇ ਰਹੇ, ਹੁਣ ਵੀ ਇਸੇ ਤਰ੍ਹਾਂ ਹੀ ਕਰ ਰਹੇ ਨੇ ਉਹ। 15 ਕਰੋੜ ਰੁਪਏ ਦੀ ਲਾਗਤ ਦੇ ਨਾਲ ਨਵਾਂ ਜਿਹੜਾ ਕਲੀਨਿਕ ਤਿਆਰ ਕਰ ਲਿਆ। ਔਰ ਇੱਕ ਗੱਲ ਡਾਕਟਰ ਧਰਮਵੀਰ ਗਾਂਧੀ ਸ਼ਰੇਆਮ ਕਹਿ ਰਿਹਾ, ਤੁਸੀਂ ਸਾਰਿਆਂ ਨੇ ਸੁਣੀ ਹੋਣੀ ਹੈ, ਕਹਿੰਦਾ ਜੀ ਨਾ ਹੀ ਮੈਂ ਕਿਸੇ ਦਾ ਫੋਨ ਕਰਾਂ, ਨਾ ਹੀ ਮੈਂ ਕਿਸੇ ਦੇ ਦੁੱਖ ਸੁੱਖ ਦੇ ਵਿੱਚ ਜਾਵਾਂ, ਜੇ ਕਿਸੇ ਦਾ ਝਗੜਾ ਹੋ ਗਿਆ ਨਾ ਹੀ ਮੈਂ ਪੁਲਿਸ ਦੇ ਵਿੱਚ ਕਿਸੇ ਦਾ ਫੋਨ ਕਰਾਂ। ਫਿਰ ਉਹਨੂੰ ਅਚਾਰ ਪਾਉਣਾ ਉਹਦਾ ਕਾਹਦੇ ਵਾਸਤੇ? ਆਪਣਾ ਸਿਸਟਮ ਸੈੱਟ ਕਰਨ ਵਾਸਤੇ ਨਾ। ਇਹਨਾਂ ਨੂੰ ਤਾਂ ਆਪਾਂ ਦੇਖ ਚੁੱਕੇ ਆ। ਅਕਾਲੀ ਦਲ ਦੀ ਤਾਂ ਮੈਂ ਰਹਿਣ ਦੀ ਗੱਲ ਹੀ ਨਾ ਕਰੀਏ, ਹੈ ਹੀ ਨਹੀਂ ਤਾਂ ਕਰ ਲਈਏ ਹਨਾ। ਔਰ ਜਿਹੜੀ ਚੀਜ਼ ਬਾਜ਼ਾਰ 'ਚ ਹੀ ਨਾ ਹੋਵੇ, ਜਿਹੜੀ ਚੀਜ਼ ਹੈ ਹੀ ਨਾ, ਉਹਦਾ ਕਹਿਣਾ ਵੀ ਕੀ ਹੈ, ਜਿਹਦਾ ਕੋਈ ਮਾਈ ਬਾਪ ਹੀ ਨਾ ਹੋਵੇ।
ਉਹਦਾ ਵਿਚਾਰੇ ਪਤਾ ਨਹੀਂ ਕਿਹੜੇ ਹਿਸਾਬ ਨਾਲ, ਮੈਨੂੰ ਲੱਗਦਾ ਸੁਖਬੀਰ ਮਜੀਠੀਆ ਤੇ ਦਾਅ ਖੇਡ ਰਿਹਾ, ਮਜੀਠੀਆ ਸੁਖਬੀਰ ਤੇ ਦਾਅ ਖੇਡ ਰਿਹਾ, ਦੋਵੇਂ ਰਿਸ਼ਤੇਦਾਰ ਲੱਗੇ ਹੋਏ ਨੇ। ਜਨਤਾ ਦਾ ਤਾਂ ਤੁਹਾਨੂੰ ਪਤਾ ਹੀ ਨਹੀਂ। ਕਹਿੰਦਾ ਜੀ ਪੰਜਾਬ ਬਚਾਉਣ ਨਿਕਲੇ ਸੀਗੇ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਕਿਹਾ ਕਿ ਪੰਜਾਬ ਨੂੰ ਬਚਾ ਕਿੰਨਾ ਤੋਂ ਰਹੇ ਹੋ? ਉਹ ਤੁਸੀਂ ਤਾਂ ਲੁੱਟਿਆ, ਤੁਸੀਂ ਤਾਂ ਕੁੱਟਿਆ ਪੰਜਾਬ ਨੂੰ, ਫਿਰ ਪੰਜਾਬ ਨੂੰ ਕਿੰਨਾ ਤੋਂ ਬਚਾਉਣਾ? ਸਾਨੂੰ ਤਾਂ ਸਿਰਫ 2 ਸਾਲ ਹੋਏ ਨੇ ਬਣੇ ਨੂੰ, ਸਾਨੂੰ 2 ਸਾਲ ਹੋਏ ਬਣੇ ਨੂੰ, ਸਰਕਾਰ ਬਣੀ ਨੂੰ। ਸਾਡੇ ਐਮਐਲਏ ਸਾਰੇ ਬੋਲਦੇ ਨੇ। ਪਹਿਲੀ ਵਾਰ ਹੋਇਆ ਵਿਧਾਨ ਸਭਾ ਲਾਈਵ ਕੀਤੀ, ਪਹਿਲੀ ਵਾਰ ਹੋਇਆ। ਪਹਿਲਾਂ ਕੀ ਹੋਇਆ ਕਰਦਾ ਸੀਗਾ? ਆਪੇ ਹੀ ਕੋਈ ਜਾਂਦਾ ਹੀ ਨਹੀਂ ਸੀਗਾ। ਪਹਿਲੀ ਗੱਲ ਤਾਂ ਕੋਈ ਜਾਂਦਾ ਨਹੀਂ ਸੀਗਾ, ਕੋਈ ਸਪੀਕਰ ਦੀ ਚੋਣ ਨਹੀਂ ਸੀ ਹੁੰਦੀ, ਕੋਈ ਬਹਿਸ ਨਹੀਂ ਸੀ ਰੱਖੀ ਜਾਂਦੀ, ਕਿਸੇ ਨੂੰ ਜ਼ੀਰੋ ਆਵਰ ਤੇ ਬੋਲਿਆ ਨਹੀਂ ਸੀ ਜਾਂਦਾ, ਕਿਸੇ ਨੂੰ ਆਪਣੇ ਹਲਕੇ ਦੇ ਮੁੱਦੇ ਦੇ ਬਾਰੇ ਕੁਝ ਗੱਲ ਹੀ ਨਹੀਂ ਸੀ ਕਰਨ ਦਿੰਦੇ। ਕਿਉਂ? ਕਿਉਂਕਿ ਉਹਨਾਂ ਨੇ ਪ੍ਰੋਪੋਗੰਡਾ ਹੀ ਇਸੇ ਤਰ੍ਹਾਂ ਬਣਾਇਆ ਹੁੰਦਾ ਸੀਗਾ ਕਿ ਅਸੀਂ ਤਾਂ ਪੰਜਾਬ ਦਾ ਕਰਨਾ ਹੀ ਕੁਝ ਨਹੀਂ। ਔਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ, ਤੁਸੀਂ ਪੰਜਾਬ ਦੇ ਲੋਕਾਂ ਨੇ 92 ਐਮਐਲਏ ਬਣਾ ਕੇ ਭੇਜੇ। 92 ਦੇ 92 ਐਮਐਲਏ ਜਦੋਂ ਬੋਲਦੇ ਨੇ ਨਾ, ਤਾਂ ਫਿਰ ਵਿਧਾਨ ਸਭਾ ਦੀਆਂ ਕੰਧਾਂ ਹਿਲਦੀਆਂ ਨੇ। ਮੈਂ ਵੀ ਬੋਲਦਾ, ਮੈਂ ਵੀ ਕਿਹਾ ਕਰਦਾ ਸੀਗਾ 2022 ਦੇ ਵਿੱਚ ਜਦੋਂ ਵੋਟਾਂ ਮੰਗਣ ਦੇ ਟਾਈਮ ਮੈਂ ਕਿਹਾ ਸੀਗਾ ਕਿ ਮੈਨੂੰ ਵੋਟਾਂ ਪਾਓ, ਮੈਂ ਵਿਧਾਨ ਸਭਾ ਦੇ ਵਿੱਚ ਆਪਣੇ ਹਲਕੇ ਦੀ ਗੱਲ ਰੱਖੂੰਗਾ, ਜਿੱਥੇ ਪੰਜਾਬ ਦੇ ਭਲੇ ਲਈ ਕਾਨੂੰਨ ਬਣਦੇ ਨੇ। ਤੁਸੀਂ ਮੇਰੇ ਤੇ ਵਿਸ਼ਵਾਸ ਕੀਤਾ, ਮੈਨੂੰ ਵੋਟਾਂ ਪਾ ਕੇ ਜਿਤਾਇਆ। ਆਪਣੇ ਹਲਕੇ ਦੀ ਹਰ ਗੱਲ ਬੇਬਾਕੀ ਦੇ ਨਾਲ ਮੈਂ ਬੋਲਦਾ। ਤੁਸੀਂ ਮੇਰੀਆਂ ਲੱਤਾਂ 'ਚ ਇੰਨੀ ਜਾਨ ਪਾ ਦਿੱਤੀ, ਉਹ ਮੈਂ ਤਾਂ ਉਸ ਮੁੱਦੇ ਤੇ ਵੀ ਬੋਲ ਗਿਆ ਜਿਨ੍ਹਾਂ ਨੇ ਕਦੇ ਸੁਪਨਾ ਵੀ ਨਹੀਂ ਸੀ ਲਿਆ। ਮੈਂ ਕਿਹਾ ਸੀਗਾ ਕਿ ਪੋਸਤ ਦੀ ਖੇਤੀ ਹੈ ਜਿਹੜੀ ਹੋਣੀ ਚਾਹੀਦੀ ਹੈ ਪੰਜਾਬ ਦੇ ਵਿੱਚ। ਇਹ ਅਕਾਲੀ ਦਲ ਤੇ ਕਾਂਗਰਸ ਨੇ ਚਿੱਟੇ ਦੀ ਸ਼ੁਰੂਆਤ ਕੀਤੀ ਸੀ। ਮਾਵਾਂ ਦੇ ਪੁੱਤ ਮਰ ਗਏ, ਇਕਲੌਤੇ ਮਾਵਾਂ ਦੇ ਪੁੱਤ ਚਲੇ ਗਏ, ਮਾਵਾਂ ਧਾਹਾਂ ਮਾਰਦੀਆਂ ਰਹੀਆਂ, ਮਾਵਾਂ ਦੇ ਵਰਲਾਪ ਨਿਕਲਦੇ ਸੀ ਉਦੋਂ। ਉਦੋਂ ਮਾਵਾਂ ਧਾਹਾਂ ਮਾਰਦੀਆਂ ਪਤਾ ਕੀ ਕਿਹਾ ਕਰਦੀਆਂ ਸੀਗੀਆਂ? ਉਹ ਚਿੱਟਾ ਵੇਚਣ ਵਾਲਿਓ, ਉਹ ਚਿੱਟਾ ਵਿਕਾਉਣ ਵਾਲਿਓ, ਤੁਹਾਡਾ ਕੱਖ ਨਾ ਰਵੇ। ਉਸ ਪਰਮਾਤਮਾ ਨੇ ਨੇੜੇ ਹੋ ਕੇ ਸੁਣੀ, ਤੁਹਾਡੇ ਸਾਹਮਣੇ ਕੱਖ ਨਹੀਂ ਰਿਹਾ। ਫਿਰ ਮਾਂਜ ਕੇ ਰੱਖ ਦਿੱਤੇ, ਮਾਂਜ ਕੇ ਰੱਖ ਦਿੱਤੇ। ਅਕਾਲੀ ਦਲ ਦੇ ਤਿੰਨ ਨੇ ਸਕੂਟਰ ਤੇ ਜਾਣ ਵਾਲੇ ਕਰਤੇ ਲੋਕਾਂ ਨੇ, ਉਹਨਾਂ ਦੇ ਵਿੱਚੋਂ ਵੀ ਤਿੰਨਾਂ ਦੀ ਨਹੀਂ ਬਣਦੀ, ਉਹਨਾਂ ਦੇ ਵਿੱਚੋਂ ਵੀ ਨਹੀਂ ਤਿੰਨਾਂ ਦੀ ਬਣਦੀ। ਸਾਡੇ 92 ਦੇ 92 ਐਮਐਲਏ ਪੰਜਾਬ ਦੀ ਗੱਲ ਕਰਦੇ ਨੇ, ਉਹਨਾਂ ਦੇ ਵਿੱਚੋਂ 13 ਕੈਂਡੀਡੇਟ ਉਤਾਰ ਕੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਫਿਰ ਪੰਜਾਬ ਦੇ ਲੋਕਾਂ ਨੂੰ ਦੇ ਦਿੱਤੇ ਕਿ ਤੁਸੀਂ ਇਹਨਾਂ 13 ਨੂੰ ਵੀ ਜਿਤਾਓ। ਤੁਹਾਡੇ ਨਾਲ ਵਾਅਦਾ ਹੈ ਕਿ ਜਿੱਦਾਂ 92 ਦੇ 92 ਵਿਧਾਨ ਸਭਾ ਦੇ ਵਿੱਚ ਗੱਜਦੇ ਨੇ, ਆਪਣੇ ਹਲਕੇ ਦੇ ਹੱਕਾਂ ਦੇ ਲਈ ਗੱਜਦੇ ਨੇ, ਆਪਣੇ ਹਲਕੇ ਦੇ ਕੰਮਾਂ ਲਈ ਬੋਲਦੇ ਨੇ, ਉਹ ਵੀ ਜਦੋਂ 13 ਦੇ 13 ਜਾਣਗੇ ਦਿੱਲੀ ਦੇ ਵਿੱਚ, ਜਦੋਂ ਬੋਲਣਗੇ ਆਪਣਾ ਹੱਕ ਲੈ ਕੇ ਆਉਣਗੇ। ਔਰ ਉਹਨਾਂ ਨੂੰ ਕਹਿਣਾ ਆਉਂਦਾ ਹੈ, ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਜੇ ਇਹਨਾਂ ਨੂੰ ਭੇਜਣਾ ਆਪਣੇ ਹੱਕਾਂ ਦੇ ਲਈ, ਤਾਂ ਫਿਰ ਸਾਡੇ ਕੋਲ ਇੱਕੋ ਹੀ ਵਿਕਲਪ ਹੈ, ਚੋਣ ਨਿਸ਼ਾਨ ਝਾੜੂ ਦਾ। ਮੈਨੂੰ ਉਮੀਦ ਹੈ ਕਿ ਮੇਰੇ ਹਲਕੇ ਦੇ ਲੋਕ ਬਿਲਕੁਲ ਤਿਆਰ ਨੇ ਫੇਰ ਦੁਬਾਰਾ ਝਾੜੂ ਫੇਰਨ ਦੇ ਲਈ ਔਰ ਤਿਆਰ ਬਰ ਤਿਆਰ ਨੇ। ਮੈਨੂੰ ਪਤਾ ਜੀ, ਪਰ ਕੀ ਕਰੀਏ, ਜਦੋਂ ਸੱਜਣ ਭਰਾ ਜੁੜੇ ਹੋਣ ਫਿਰ ਧੱਕੇ ਨਾਲ ਗੱਲ ਨਿਕਲਦੀ ਹੈ ਜੀ। ਕੀ ਕਰੀਏ, ਇਹਨਾਂ ਲੋਕਾਂ ਨੇ ਬੋਲਣ ਜੋਗਾ ਕਰ ਦਿੱਤਾ ਮੈਨੂੰ, ਇਸ ਕਰਕੇ ਬੋਲੀਦਾ। ਸੋ ਅੱਜ ਆਪਾਂ ਡਾਕਟਰ ਸਾਹਿਬ ਨੂੰ ਵਿਸ਼ਵਾਸ ਦਵਾਈਏ ਦੋਨੋਂ ਹੱਥ ਖੜੇ ਕਰਕੇ ਕਿ ਪਾਤੜਾਂ ਦੇ ਵਿੱਚੋਂ ਫੇਰ ਦੁਬਾਰਾ ਤਸੱਲੀ ਦੇ ਨਾਲ ਝਾੜੂ ਵੱਜਣਾ। ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਦੋਨੋਂ ਹੱਥ ਖੜੇ ਕਰਕੇ ਯਾਰ, ਇਦਾਂ। ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਮਾਨਾ ਤੇਰੀ ਸੋਚ ਤੇ, ਮਾਨਾ ਤੇਰੀ ਸੋਚ ਤੇ। ਬਹੁਤ ਬਹੁਤ ਧੰਨਵਾਦ। ਡਰਿਆ ਨਾ ਕਰੋ ਯਾਰ, ਜਦੋਂ ਮੈਂ ਇੱਕ ਪੇਂਡੂ ਬੰਦਾ ਹਿੰਮਤ ਰੱਖ ਸਕਦਾ ਇੰਨੀ ਬੋਲਣ ਦੀ, ਤੁਸੀਂ ਕਿਉਂ ਨਹੀਂ? ਤੁਸੀਂ ਤਾਂ ਮੈਨੂੰ ਬੋਲਣ ਜੋਗਾ ਕੀਤਾ। ਬੇਫਿਕਰੇ ਹੋ ਜਾਓ, ਪਿੱਠ ਨਹੀਂ ਲੱਗਣ ਦਿਆਂਗਾ ਕਿਸੇ ਦੀ ਵੀ, ਜਿੰਨਾ ਚਿਰ ਤੁਸੀਂ ਇਸ 'ਚ ਜਾਨ ਪਾ ਕੇ ਰੱਖੀ। ਬਹੁਤ ਬਹੁਤ ਧੰਨਵਾਦ। ਮੈਂ ਉਮੀਦ ਕਰਦਾ ਕਿ ਮੇਰੇ ਜਿਹੜੀਆਂ ਗੱਲਾਂ ਨੇ ਤੁਸੀਂ ਉਹਨਾਂ ਨੂੰ ਬੜੇ ਢੰਗ ਦੇ ਨਾਲ ਸੁਣਿਆ ਔਰ ਮੈਂ ਵਿਸ਼ਵਾਸ ਵੀ ਕਰਦਾ ਕਿ ਤੁਸੀਂ ਬਿਲਕੁਲ ਇਸ ਵਾਰ ਜਿਹੜਾ ਝਾੜੂ ਉਹ ਬੜੇ ਰਗੜ ਕੇ ਫੇਰੋਗੇ। ਬਹੁਤ ਬਹੁਤ ਧੰਨਵਾਦ ਜੀ।
ਸੋ ਬਹੁਤ ਹੀ ਸਤਿਕਾਰਯੋਗ ਸਾਡੇ ਲੋਕ ਸਭਾ ਦੇ ਉਮੀਦਵਾਰ, ਜੋ ਕਿ ਜਾਣ ਪਛਾਣ ਦੇ ਮੁਹਤਾਜ ਨਹੀਂ ਹਨ, ਡਾਕਟਰ ਬਲਵੀਰ ਜੀ, ਜੋ ਇੱਥੇ ਸਾਡੇ ਕਾਰ ਬਾਜ਼ਾਰ ਦੀ ਸ਼ੋਭਾ ਵਧਾਉਣ ਆਏ ਨੇ, ਅਸੀਂ ਉਹਨਾਂ ਨੂੰ ਇੱਥੇ welcome ਕਹਿੰਦੇ ਹਾਂ। ਔਰ ਉਹਨਾਂ ਦੇ ਨਾਲ ਹੀ ਸਾਡੇ ਵਿਧਾਇਕ ਸਾਹਿਬ ਜੋ ਕੁਲਵੰਤ ਸਿੰਘ ਜੀ ਐਮਐਲਏ ਜੀ ਨੇ, ਉਹਨਾਂ ਨੂੰ ਵੀ ਇੱਥੇ ਅਸੀਂ ਪਹੁੰਚਣ ਤੇ ਜੀ ਆਇਆਂ ਕਹਿੰਦੇ ਹਾਂ। ਤੇ ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ, ਤੇ ਜੋ ਅਸੀਂ ਅੱਜ ਭਰੋਸਾ ਦੇਣਾ ਹੈ ਸਾਡੇ ਐਮਪੀ ਸਾਹਿਬ ਨੂੰ, ਅਸੀਂ ਇੱਥੋਂ ਪੂਰੀ ਵੱਡੀ ਲੀਡ ਦਵਾ ਕੇ ਇਹਨਾਂ ਨੂੰ ਦਿੱਲੀ ਵਿੱਚ ਭੇਜਣਾ ਹੈ ਕਿ ਜੇ ਕਿ ਆਪਣੇ ਹੱਕਾਂ ਦੀ ਗੱਲ ਕਰ ਸਕਣ ਦਿੱਲੀ ਦੇ ਵਿੱਚ। ਔਰ ਆਮ ਆਦਮੀ ਪਾਰਟੀ ਬਾਰੇ ਤੁਸੀਂ ਸਾਰੇ ਹੀ ਜਾਣਦੇ ਹੋ, ਆਪਾਂ ਸਾਰੇ ਕਿਸਾਨਾਂ ਦੇ ਬੱਚੇ ਆ। ਜਿਹੜੀ ਆਪਾਂ ਨੂੰ ਬਿਜਲੀ ਹੈ ਉਹ 24 ਘੰਟੇ ਮੋਟਰਾਂ ਦੀ ਮਿਲ ਰਹੀ ਹੈ ਔਰ ਕਿਸੇ ਵੀ ਕਿਸਾਨ ਨੇ ਰਾਤ ਨੂੰ ਜਾ ਕੇ ਮੋਟਰ ਨਹੀਂ ਚਲਾਈ, ਔਰ ਦਿਨ ਦੇ ਵਿੱਚ ਉਹਨਾਂ ਨੂੰ ਪਾਣੀ ਬਹੁਤ ਵਧੀਆ ਮਿਲਿਆ ਦਿਨੇ ਹੀ। ਔਰ ਜੋ ਬਿਜਲੀ ਫ੍ਰੀ ਹੈ, 600 ਯੂਨਿਟ ਸਾਨੂੰ 2 ਮਹੀਨਿਆਂ ਦੀ ਫ੍ਰੀ ਮਿਲ ਰਹੀ ਹੈ, ਸਭ ਨੂੰ ਮਿਲ ਰਹੀ ਹੈ। ਔਰ ਜਲਦੀ ਜੋ ਸਰਕਾਰ ਹੈ 1000 ਰੁਪਏ ਦਾ ਮਹੀਨੇ ਦਾ ਵਾਅਦਾ ਕੀਤਾ, ਉਹ ਵੀ ਜਲਦੀ ਸ਼ੁਰੂ ਹੋ ਰਿਹਾ ਹੈ। ਔਰ ਮੈਂ ਸਾਡੇ ਐਮਪੀ ਸਾਹਿਬ ਨੂੰ ਭਰੋਸਾ ਦੇਣਾ ਔਰ ਸਾਡੇ ਸ਼ੁਤਰਾਣਾ ਹਲਕੇ ਦੇ ਵਿੱਚ ਜੋ ਸਾਡੇ ਵਿਧਾਇਕ ਸਾਹਿਬ ਨੇ ਕਮਿਟਮੈਂਟ ਕੀਤੀ ਸੀ ਵੀ 40,000 ਲੀਡ ਦੀ, ਅਸੀਂ ਭਰੋਸਾ ਦਿੰਦੇ ਹਾਂ ਵੀ ਇਹਨਾਂ ਨੂੰ ਇੱਥੋਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ 60,000 ਦੀ ਲੀਡ ਦਵਾਈਏ। ਔਰ ਦੂਜੀਆਂ ਪਾਰਟੀਆਂ ਦੇ ਇੱਥੋਂ ਖਾਲੀ ਡੱਬੇ ਖੜਕਣਗੇ, ਅਸੀਂ ਭਰੋਸਾ ਦਿੰਦੇ ਹਾਂ ਤੁਹਾਨੂੰ। ਔਰ ਸਾਰੇ ਸਾਰੇ ਜਿੰਨੇ ਆ ਹੱਥ ਖੜਾ ਕਰਕੇ ਬੋਲੋ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ। ਔਰ ਸੋ ਸਾਡੇ ਐਮਐਲਏ ਸਾਹਿਬ ਨੂੰ ਔਰ ਐਮਪੀ ਸਾਹਿਬ ਨੂੰ ਮੈਂ ਇੱਕ ਛੋਟੀ ਜਿਹੀ ਬੇਨਤੀ ਕਰਦਾ ਕਿ ਜਿਹੜੇ ਸਾਡੀਆਂ ਅੱਜ ਇੱਥੇ ਨਵੀਆਂ ਜੁਆਇਨਿੰਗਾਂ ਹੋਣੀਆਂ ਨੇ ਥੋੜ੍ਹੀਆਂ 10-15, ਤੇ ਮੈਂ ਉਹ ਸਾਰੇ ਆਪਣੇ ਵਲੰਟੀਅਰ ਨੂੰ, ਸਾਰੇ ਜਿਹੜੇ ਮੈਂਬਰ ਨੇ ਉਹਨਾਂ ਨੂੰ ਕਹਿੰਦਾ ਵੀ ਮਾੜਾ ਜਲਦੀ ਤੋਂ ਜਲਦੀ ਇੱਥੇ ਆ ਜਾਣ, ਸਮਾਂ ਘੱਟ ਹੈ। ਔਰ ਸਾਡੇ ਬਾਕੀ ਹੁਣ ਮੈਂ ਅੱਗੇ ਬੁਲਾਰੇ ਜਿਹੜੇ ਨੇ ਸਾਡੇ ਥਿੰਦ ਸਾਹਿਬ, ਉਹ ਅਗਲਾ ਪ੍ਰੋਗਰਾਮ ਲਿਖਣਗੇ। ਸੋ ਮੈਂ ਇੰਨੀਆਂ ਹੀ ਬੇਨਤੀਆਂ ਕਰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਵੀਰਾਂ ਨੇ ਅੱਜ ਜੁਆਇਨ ਹੋਣਾ, ਮੈਂ ਉਹਨਾਂ ਦੇ ਨਾਮ ਬੋਲਦਾ। ਜਦ ਤੱਕ ਡਾਕਟਰ ਸਾਹਿਬ ਆਪਣੇ ਵਿਚਾਰ ਤੁਹਾਡੇ ਦਰਮਿਆਨ ਰੱਖਣਗੇ, ਐਮਐਲਏ ਸਾਹਿਬ ਉਹਨਾਂ ਨੂੰ ਆਮ ਆਦਮੀ ਪਾਰਟੀ ਸ਼ਾਮਲ ਕਰਾਉਣਗੇ। ਡਾਕਟਰ ਕੁਲਦੀਪ ਸਿੰਘ ਜੀ ਲਾਡੀ, ਭੁਪਿੰਦਰ ਸਿੰਘ ਜੀ।
ਤੁਸੀਂ ਇੱਕ ਬਹੁਤ ਵੱਡਾ ਪਰਉਪਕਾਰ ਕੰਮ ਹੈ, ਰੁਜ਼ਗਾਰ ਦੇਣਾ ਬਹੁਤ ਵੱਡੀ ਗੱਲ ਹੈ, ਤੇ ਦੂਜਾ ਤੁਸੀਂ ਕਾਰ ਖਰੀਦਦੇ ਹੋ, ਵੇਚਦੇ ਹੋ, ਦੋਨਾਂ ਦੇ ਵਿੱਚ ਰੈਵਨਿਊ ਸਰਕਾਰ ਨੂੰ ਜਾਂਦਾ ਨਾ ਜੀ, ਸਰਕਾਰ ਨੂੰ ਤੁਸੀਂ ਟੈਕਸ ਦੇ ਰਹੇ ਹੋ, ਉਸ ਪੈਸੇ ਨਾਲ ਸਰਕਾਰ ਚੱਲਦੀ ਹੈ। ਸੋ ਮੈਂ ਤੁਹਾਡਾ ਧੰਨਵਾਦ ਕਰਦਾ, ਇਹ ਬਹੁਤ ਵੱਡਾ ਯੋਗਦਾਨ ਪਾ ਰਹੇ ਹੋ ਤੁਸੀਂ ਇੰਡੀਆ ਦੀ ਇਕਨੋਮੀ ਦੇ ਵਿੱਚ। ਜ਼ੋਰਦਾਰ ਤਾਲੀ ਆਪਣੇ ਵਾਸਤੇ ਬੁਲਾਓ ਤੁਸੀਂ, ਇੱਕ ਪ੍ਰੋਡਕਟਿਵ ਸੈਗਮੈਂਟ ਹੈ। ਦੋ ਤਿੰਨ ਗੱਲਾਂ ਤਾਂ ਅਸੀਂ ਕਰ ਹੀ ਸਕਦੇ ਹਾਂ। ਪਹਿਲੀ ਗੱਲ ਤਾਂ ਇਹ ਵੀ ਤੁਹਾਡੀ ਸੜਕ ਬੰਦ ਆ, ਜਿਹੜੀ ਮੇਨ ਰੋਡ ਬੰਦ ਹੈ ਨਾ ਜੀ, ਢਾਬੀ ਗੁਜਰਾਂ ਵਾਲੀ, ਤੁਹਾਨੂੰ ਪਿੰਡਾਂ 'ਚੋਂ ਘੁੰਮ ਕੇ ਜਾਣਾ ਪੈਂਦਾ, ਖੱਜਲ ਖੁਆਰ ਹੋਣਾ ਪੈਂਦਾ। ਇਸ ਤੋਂ ਸਿਵਾਏ ਤੁਸੀਂ ਦਿੱਲੀ ਤੋਂ ਲੈ ਕੇ ਆਉਂਦੇ ਹੋਗੇ ਕਾਰਾਂ, ਦਿੱਲੀ ਜਾਣਾ ਜਾਣਾ ਰਹਿੰਦਾ, ਜਦੋਂ ਜਾਂਦੇ ਹੋ ਟੋਲ ਦੇਣਾ ਪੈਂਦਾ, ਕਿੰਨੀ ਵਾਰੀ ਦੇਣਾ ਪੈਂਦਾ? ਇੱਕ ਵਾਰੀ ਆਉਣ ਜਾਣ ਦਾ ਲੱਗ ਜਾਂਦਾ ਜੀ 800, 1000 ਰੁਪਈਆ। ਤੁਸੀਂ ਦੇਖੋ ਕਿੰਨੇ ਬੰਦੇ ਕਿੰਨੇ ਚੱਕਰ ਲਾਉਂਦੇ ਆ, ਤੁਹਾਡੇ ਕਿੰਨੇ 300 ਡੀਲਰ ਹੈ ਜੀ, ਜੇ ਉਹਨਾਂ ਦੇ ਹਫ਼ਤੇ ਦੇ ਵਿੱਚ ਇੱਕ ਚੱਕਰ ਵੀ ਲੱਗੇ, ਤੁਸੀਂ ਅੰਦਾਜ਼ਾ ਲਾਓਗੇ ਇਹ ਸਾਲ, ਜੇ ਸਾਲ ਦਾ ਕੈਲਕੂਲੇਟ ਕਰੋਗੇ ਤਾਂ ਲੱਖਾਂ 'ਚ ਨਹੀਂ ਕਰੋੜਾਂ 'ਚ ਬਣੂਗਾ ਤੁਹਾਡਾ ਇਹ ਜਿਹੜਾ ਟੋਲ ਟੈਕਸ ਹੈ। ਅੱਧੇ ਸਮਾਣੇ ਸੀਗਾ, ਉਹ ਮਾਨ ਸਾਹਿਬ ਨੇ ਖਤਮ ਕਰਤਾ। ਇੱਕ ਤਾਂ ਸਰਕਾਰ ਦਾ ਇਹ ਕੰਮ ਹੈ ਕਿ ਜਿਹੜਾ ਟੋਲ ਹੈ ਉਹ ਰੀਜ਼ਨੇਬਲ ਹੋਣਾ ਚਾਹੀਦਾ, ਵੈਸੇ ਤਾਂ ਹੋਣਾ ਨਹੀਂ ਚਾਹੀਦਾ। ਇਹ ਜਿੰਨੀਆਂ ਤੁਸੀਂ ਗੱਡੀਆਂ ਵੇਚਦੇ ਹੋ ਉਹਨਾਂ ਤੇ ਰੋਡ ਟੈਕਸ ਵੀ ਹੈ ਜੀ, ਤੇ ਉਹ ਜਿਹੜਾ ਰੋਡ ਟੈਕਸ ਹੈ, ਰੋਡ ਸੜਕ ਨੂੰ ਹੀ ਕਹਿੰਦੇ ਆ ਨਾ ਜੀ, ਤੇ ਜਦੋਂ ਤੁਸੀਂ ਰੋਡ ਤੇ ਜਾਂਦੇ ਹੋ ਫਿਰ ਕਹਿੰਦੇ ਟੋਲ ਟੈਕਸ ਦਿਓ, ਉਹ ਕਿੱਥੇ ਚਲਾਣ ਲਈ ਹੈ ਜੀ? ਇਹਨਾਂ ਨੂੰ ਕਿਸੇ ਨੇ ਪੁੱਛਿਆ ਨਹੀਂ ਜੀ, ਮੈਂ ਸਵਾਲ ਪੁੱਛੂੰਗਾ ਇਹਨਾਂ ਨੂੰ। ਪਹਿਲਾ ਕੰਮ ਤਾਂ ਮੈਂ ਕਰੂੰਗਾ, ਤੁਸੀਂ ਇੱਕ ਨੂੰ ਵੋਟਾਂ ਪੈਣੀਆਂ, ਠੀਕ ਹੈ ਜੀ, ਵੋਟਾਂ ਦੇ ਵਿੱਚ ਤੁਹਾਡਾ ਕੀ ਯੋਗਦਾਨ ਹੈ? ਤੁਹਾਡੇ ਕੋਲੇ ਜੇ 5000 ਬੰਦੇ ਕੰਮ ਕਰਦੇ ਆ, ਇੱਕ ਬੰਦੇ ਦੇ ਪੰਜ ਤਾਂ ਫੈਮਿਲੀ ਮੈਂਬਰ ਹੁੰਦੇ ਆ ਨਾ ਜੀ, 25,000 ਹੋ ਗਿਆ ਜੀ। ਪੰਜ ਸੱਤ ਕੋਈ ਰਿਸ਼ਤੇਦਾਰ ਵੀ ਹੁੰਦੇ ਆ, ਕੋਈ ਭੂਆ, ਕੋਈ ਮਾਸੀ। ਮਤਲਬ ਤੁਸੀਂ ਇੱਥੇ ਬੈਠ ਕੇ ਕੁਝ ਨਹੀਂ ਕਰਨਾ, ਤੁਸੀਂ 50,000 ਬੰਦੇ ਦੀ ਵੋਟ ਪਵਾ ਸਕਦੇ ਹੋ। ਆਪਣੇ ਇੱਥੇ ਕੰਮ ਕਰਦੇ ਲੋਕਾਂ ਨਾਲ ਗੱਲ ਕਰਕੇ ਕਿ ਸਾਡੇ ਕੋਲੇ ਕੋਈ ਇਹੋ ਜਿਹਾ ਐਮਪੀ ਵੀ ਹੈਗਾ ਜਿਹਨੂੰ ਸਾਡੀਆਂ ਮੁਸ਼ਕਲਾਂ ਜਿਹੜੀਆਂ ਅਸੀਂ ਨਹੀਂ ਵੀ ਕਹੀਆਂ, ਅਸੀਂ ਉਹਦੀ ਗੱਲ ਕਰਦਾ। ਪਹਿਲੀ ਗੱਲ ਤਾਂ ਜਿਹੜੀ ਤੁਹਾਡੀ ਸੜਕ ਹੈ ਨਾ ਜੀ, ਜਿਹੜੀ ਆਪਾਂ ਜੀਟੀ ਰੋਡ ਕਹਿੰਦੇ ਆ, ਇਹਦੇ ਵਿੱਚ ਪਹਿਲੀ ਗੱਲ ਤਾਂ ਇਹ ਆ ਵੀ ਕਿਸਾਨਾਂ ਤੇ ਇਹਨਾਂ ਨੇ ਗੋਲੀਆਂ ਚਲਾਈਆਂ, ਗੈਸ ਦੇ ਗੋਲੇ ਚਲਾਏ, ਇੱਕ ਕਿਸਾਨ ਦੀ ਮੌਤ ਹੋਈ, ਜਬਾੜੇ ਟੁੱਟੇ ਔਰ ਲੋਕਾਂ ਦੀਆਂ ਲੱਤਾਂ ਬਾਹਾਂ ਟੁੱਟੀਆਂ, ਜਿਨ੍ਹਾਂ ਦੀ ਮਰਹਮ ਪੱਟੀ ਮੈਂ ਕੀਤੀ ਹੈ, ਮੈਨੂੰ ਪਤਾ ਵੀ ਕੀ ਹੋਇਆ। ਠੀਕ ਹੈ ਜੀ, ਇੱਥੇ ਵੀ ਕੀਤੀ, ਅੱਗੇ ਵੀ ਕੀਤੀ। ਪਹਿਲਾ ਕੰਮ ਤਾਂ ਇਹ ਕਰੂੰਗਾ ਜੀ, ਤੁਸੀਂ ਮੈਨੂੰ ਚੁਣਤਾ ਜੀ, ਅਸੀਂ 13 ਬੰਦੇ ਹੋ ਗਏ, 92 ਅਸੀਂ ਐਮਐਲਏ ਆ, ਅਸੀਂ ਜਾਵਾਂਗੇ ਉੱਥੇ, 13 ਐਮਪੀ, 92 ਐਮਐਲਏ ਤੇ ਗੋਲੀ ਚਲਾਣੀ ਬਹੁਤ ਔਖੀ ਹੈ ਜੀ, ਗੈਸ ਦਾ ਗੋਲਾ ਮਾਰਨਾ ਵੀ ਔਖਾ। ਠੀਕ ਹੈ ਜੀ, ਉਹ ਸਰਕਾਰ ਹੁੰਦੀ ਹੈ ਚੁਣੇ ਹੋਏ ਬੰਦੇ। ਅਸੀਂ ਜਾਵਾਂਗੇ, ਅਸੀਂ ਉਹ ਕਿੱਲ ਪੁੱਟਾਂਗੇ, ਬੈਰੀਅਰ ਪੁੱਟਾਂਗੇ, ਚੱਕ ਕੇ ਘੱਗਰ ਸੁੱਟਾਂਗੇ ਉਹਨਾਂ ਨੂੰ ਔਰ ਤੁਹਾਡਾ ਰਸਤਾ ਖੋਲਾਂਗੇ। ਪਹਿਲਾ ਕੰਮ ਤਾਂ ਅਸੀਂ ਇਹ ਕਰਾਂਗੇ ਜੀ। ਕਿਸਾਨ 3 ਮਹੀਨੇ ਤੋਂ ਬੈਠੇ ਆ ਨਾ ਜੀ, ਡੈੱਡਲੌਕ ਹੋ ਗਿਆ ਨਾ ਜੀ, ਇਹਨਾਂ ਨੂੰ ਫਰਕ ਨਹੀਂ ਪੈਂਦਾ। ਇਹ ਕਹਿੰਦੇ ਆ ਵੀ ਸਾਰੇ ਲੋਕ ਦੁਖੀ ਹੋ ਜਾਣਗੇ ਇਹਨਾਂ ਤੋਂ, ਲੋਕਾਂ ਦਾ ਰਸਤਾ ਬੰਦ ਆ, ਟ੍ਰੇਨ ਦਾ ਵੀ ਬੰਦ ਕਰ ਦੇ, ਹੋਰ ਦੁਖੀ ਹੋ ਜਾਣਗੇ ਲੋਕ। ਆਪੇ ਦੁਖੀ ਹੋਣਾ ਲੋਕ ਇਹਨਾਂ ਦੇ ਗਲ ਪੈਣਗੇ। ਲੋਕ ਕਿਸਾਨਾਂ ਦੇ, ਮਜ਼ਦੂਰਾਂ ਦੇ ਗਲ ਨਹੀਂ ਪੈਣ ਦਿਆਂਗੇ ਅਸੀਂ। ਇਹੋ ਜਿਹੇ ਜਿਹੜੇ ਸਾਡੀ ਸਰਕਾਰਾਂ ਹੈਗੀਆਂ ਨਿਕੰਮੀਆਂ, ਚੁਣੇ ਹੋਏ ਪ੍ਰਤੀ ਉਹਨਾਂ ਦੇ ਗਲ ਪਾਵਾਂਗੇ। ਇੱਕ ਤਾਂ ਕੰਮ ਅਸੀਂ ਇਹ ਕਰਾਂਗੇ। ਪੰਜਾਬ ਦੇ ਟੋਲ ਪਲਾਜ਼ਾ ਮਾਨ ਸਾਹਿਬ ਨੇ 14 ਚੁੱਕੇ ਆ ਜੀ, ਤੇ ਜੇ ਅਸੀਂ ਟੋਲ ਪਲਾਜ਼ਾ ਦਿੱਲੀ ਵਾਲੇ 6-6 ਪੈਂਦੇ ਆ ਜੀ, ਅੰਮ੍ਰਿਤਸਰ ਨੂੰ ਜਾਓ 6 ਟੋਲ ਪਲਾਜ਼ਾ, ਦਿੱਲੀ ਨੂੰ ਜਾਓ 6 ਟੋਲ ਪਲਾਜ਼ਾ, 6 ਨਹੀਂ ਰਹਿਣ ਦਿੰਦੇ ਜੀ। ਇੱਕ ਅੱਧਾ ਕੋਈ ਰਹਿ ਜੇ ਤਾਂ ਰਹਿ ਜੇ, ਇੱਕ ਇੱਕ ਕਰਕੇ ਇਹ ਵੀ ਚੁੱਕਾਂਗੇ ਅਸੀਂ। ਪੁੱਛਾਂਗੇ ਰੋਡ ਟੈਕਸ ਦਿੰਦੇ ਆ, ਕਾਹਦੇ ਵਾਸਤੇ ਦਿੰਦੇ ਆ ਜੀ? ਉਹ ਘੱਟ ਕਰਾਂਗੇ। ਟੋਲ ਦੀ ਇਹ ਵਧਾਈ ਜਾਂਦੇ ਆ ਜੀ। ਕਿਸਾਨਾਂ ਦਾ ਧਰਨਾ ਹੋ ਗਿਆ, ਰੇਟ ਵਧਾਏ ਆ ਨਾ ਜੀ ਇਹਨਾਂ ਨੇ। ਮਤਲਬ ਮਰਜ਼ੀ ਹੈ, ਇਹ ਸਾਰੇ ਜੇਬ ਕਤਰੇ ਕਹਿੰਦਾ ਮੈਂ ਇਹਨਾਂ ਨੂੰ। ਇਹ ਸਰਕਾਰ ਲੁੱਟਦੀ ਹੈ, ਸਰਕਾਰ ਹੀ ਜੇਬ ਕਤਰੀ ਬਣੀ ਹੋਈ ਆ। ਦੂਜੀ ਗੱਲ ਇਹ ਹੈ ਜੀ, ਤੁਹਾਡੇ ਕਾਰਾਂ ਦੇ ਉੱਤੇ ਟੈਕਸ ਵੀ ਲੱਗਦਾ, ਲੱਗਦਾ ਨਾ ਜੀ, ਜਿਹੜਾ ਕਿ ਬਹੁਤ ਜ਼ਿਆਦਾ। ਉਹ ਅਸੀਂ ਤੁਹਾਡੇ ਨਾਲ ਬੈਠ ਕੇ ਕਿ ਤੁਹਾਡਾ ਜਿਹੜਾ ਇਹ ਕੰਮ ਹੈ, ਇਹ ਲਾਹੇਵੰਦ ਹੋਵੇ। ਬਾਕੀ ਆਪਾਂ ਵਿਚਾਰ ਵਟਾਂਦਰਾ ਕਰਾਂਗੇ ਵੀ ਇਹ ਜਿਹੜਾ ਕੰਮ ਹੈ, ਇਹਦੇ ਵਿੱਚ ਹੋਰ ਜ਼ਿਆਦਾ ਕਿੱਦਾਂ ਰੁਜ਼ਗਾਰ, ਜਿਹੜੇ ਤੁਹਾਡੇ ਬੰਦੇ ਹੈਗੇ ਆ, ਉਹਨਾਂ ਨੂੰ ਕੋਈ ਟ੍ਰੇਨਿੰਗ ਚਾਹੀਦੀ ਆ, ਹੋਰ ਕੋਈ ਟ੍ਰੇਨਿੰਗ। ਵੈਸੇ ਤੁਸੀਂ ਸਕਿਲਡ ਬੰਦੇ ਆ ਤੁਹਾਡੇ ਸਾਰੇ, ਸਾਰਾ ਕੁਝ ਕਰ ਰਹੇ ਆ ਉਹ। ਸੋ ਮੈਨੂੰ ਲੱਗਦਾ ਉੱਥੇ ਲੋੜ ਨਹੀਂ ਹੈ। ਟੈਕਸਸ ਘੱਟ ਹੋਣ, ਸੜਕਾਂ ਠੀਕ ਹੋਣ, ਟੋਲ ਰੀਜ਼ਨੇਬਲ ਹੋਵੇ, ਤਾਂ ਕਿ ਤੁਹਾਡੀ ਵੀ ਆਮਦਨ ਵਧੇ, ਡਰਾਈਵਰਾਂ ਦੀ ਵੀ ਆਮਦਨ ਵਧੇ ਜੀ। ਟਰੱਕ ਡਰਾਈਵਰਾਂ ਦਾ ਵੀ ਧੂੰਆਂ ਕੱਢਿਆ ਪਿਆ। ਸੋ ਇਹ ਟਰਾਂਸਪੋਰਟ ਸੈਕਟਰ ਦੇ ਨਾਲ ਮੈਂ ਗੱਲਾਂ ਕੀਤੀਆਂ। ਬਾਕੀ ਜਿਹੜਾ ਕਿਸਾਨਾਂ ਦਾ ਪਾਣੀ ਫਲਾਨਾ ਸਾਰਾ, ਉਹ ਮੈਂ ਪਿੰਡਾਂ 'ਚ ਕਰਕੇ ਆਇਆ, ਉਹ ਅਸੀਂ ਕਰਾਂਗੇ। ਜਿਹੜੀ ਸਾਰਿਆਂ ਨਾਲ ਸੰਬੰਧਿਤ ਹੈ ਘੱਗਰ ਦੀ ਸਮੱਸਿਆ, ਮੈਨੂੰ ਇੱਕ ਪੁੱਛ ਵੀ ਰਹੇ ਸੀ ਪੱਤਰਕਾਰ। ਦੇਖੋ, ਉਹਦੇ 'ਚ ਜਿਹੜੀ ਘੱਗਰ ਦੀ ਸਮੱਸਿਆ ਹੈਗੀ ਆ, ਇੱਕ ਕੁਦਰਤ ਦਾ ਕਾਨੂੰਨ ਹੈ ਜੀ। ਜਿਹੜਾ ਦਰਿਆ ਆ, ਜੇ ਉਹ ਆਪਣੀ 50% ਕਪੈਸਿਟੀ ਤੇ ਵੀ ਚੱਲੀ ਜਾਵੇ ਸਾਰਾ ਸਾਲ, ਜਾਂ 25% ਤੇ ਵੀ ਚੱਲੀ ਜਾਵੇ, ਖੜਾ ਨਾ ਹੋਵੇ, ਉਹਦੇ 'ਚ ਖਾਲੀ ਸੀਵਰੇਜ ਦਾ ਪਾਣੀ ਨਾ ਜਾਵੇ, ਜੇ ਉਹਦੇ ਵਿੱਚ ਤਾਜ਼ਾ ਪਾਣੀ ਆਉਂਦਾ ਤਾਂ ਫਿਰ ਉਹਦੀ ਉਹ ਦੁਰਦਸ਼ਾ ਨਹੀਂ ਹੁੰਦੀ, ਉਹ ਪੋਲੂਸ਼ਨ ਵਾਸ਼ ਹੋਈ ਜਾਂਦਾ। ਔਰ ਨਾਲ ਉਹਦੇ ਫੈਕਟਰੀਆਂ ਦਾ ਪਾਣੀ ਸਾਫ਼ ਕਰਾਂਗੇ, ਪਿੰਡਾਂ ਦਾ ਸੀਵਰੇਜ ਦਾ ਪਾਣੀ ਸਾਫ਼ ਕਰਾਂਗੇ ਅਸੀਂ। ਤੁਹਾਡੇ ਇਹਦੇ 'ਚ ਟਾਂਗਰੀ ਦਾ ਪਾਣੀ ਆਉਂਦਾ ਜੀ, ਪਟਿਆਲਾ ਕੀ ਰਾਓ ਦਾ ਆਉਂਦਾ, ਇੱਕ ਤੁਹਾਡਾ ਜਿਹੜਾ ਦੂਜਾ ਰਿਵਰ ਹੈਗਾ ਜੀ, ਕੀ ਕਹਿੰਦੇ ਉਹਨੂੰ, ਮਾਰਕੰਡੇ ਦਾ ਆਉਂਦਾ, ਇਹਨਾਂ ਦੇ ਆਉਂਦਾ ਨਾ ਪਾਣੀ। ਉਹ ਜਿੱਥੋਂ ਪਾਣੀ ਉੱਪਰੋਂ ਆਉਂਦਾ, ਅਪਸਟ੍ਰੀਮ ਜਗ੍ਹਾ ਲੱਭਾਂਗੇ, ਸਟੋਰ ਕਰ ਲਾਂਗੇ। ਸਟੋਰ ਕਰਕੇ ਬਰਸਾਤ 'ਚ ਆਉਂਦਾ ਪਾਣੀ, ਹੜ੍ਹ ਆਉਂਦੇ ਆ, ਬਰਸਾਤ 'ਚ ਸਟੋਰ ਕਰਾਂਗੇ, ਹੌਲੀ ਹੌਲੀ ਛੱਡੀ ਚੱਲਾਂਗੇ ਉਹਨੂੰ ਸਾਰਾ ਸਾਲ। ਘੱਗਰ ਹੌਲੀ ਹੌਲੀ ਚੱਲੀ ਜਾਊਗਾ, ਉਹਦੇ 'ਚ ਇੱਕ ਲਿਮਟਿਡ ਕਪੈਸਿਟੀ ਹੋਏਗੀ ਉਹਦੀ। ਘੱਗਰ ਸਾਰਾ ਸਾਲ ਚੱਲੇਗਾ, ਸਾਫ਼ ਪਾਣੀ ਉਹਦੇ 'ਚ ਫਰੈਸ਼ ਵਾਟਰ ਛੱਡਾਂਗੇ ਤਾਂ ਉਹਦੇ ਨਾਲ ਜਿਹੜੀ ਪੋਲੂਸ਼ਨ ਦੀ ਪ੍ਰੋਬਲਮ ਘਟੇਗੀ ਔਰ ਉਹ ਪਾਣੀ ਅਸੀਂ ਵਾਹੀਯੋਗ ਕਰ ਦਾਂਗੇ ਉਹਨੂੰ, ਉਹ ਕਿਸਾਨਾਂ ਨੂੰ ਦੇਵਾਂਗੇ ਅਸੀਂ। ਇਹ ਕੰਮ ਵੀ ਮੈਂ ਇਹਦੀ ਮੈਨੇਜਮੈਂਟ ਕਰੂੰਗਾ, ਇਹਦੇ 'ਚ ਮੈਨੂੰ ਟਾਈਮ ਲੱਗੇਗਾ, 4-5 ਸਾਲ ਲੱਗ ਸਕਦੇ ਆ। ਸੋ ਇਹ ਵਾਲੇ ਕੰਮ ਕਰਾਂਗੇ। ਬਾਕੀ ਮੈਂ ਹੁਣ ਦੂਜਾ ਲੈਕਚਰ ਨਹੀਂ ਦਿੰਦਾ। ਸੋ ਮੈਂ ਤੁਹਾਡਾ ਧੰਨਵਾਦ ਕਰਦਾ, ਤੁਹਾਨੂੰ ਸੌਰੀ ਕਿ ਤੁਸੀਂ ਵੇਟ ਕਰ ਰਹੇ ਸੀ, ਅੱਗੇ ਵੀ ਦੋ ਸਾਡੀਆਂ ਮੀਟਿੰਗਾਂ ਹੋਰ ਆ। ਸੋ ਹੁਣ ਆਪਾਂ ਜੁਆਇਨਿੰਗ ਕਰੀਏ। ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਨੂੰ ਸਾਰਿਆਂ ਨੂੰ। ਬੇਨਤੀ ਹੈ ਜੀ ਕਿ ਇੱਕ ਵਾਰੀ ਹੰਭਲਾ ਮਾਰ ਕੇ ਤੁਸੀਂ ਇਹ ਮੋਰਚਾ ਫਤਿਹ ਕਰੋ।
ਹੈ
ਕੱਲ ਵੀ ਵੱਡਾ ਕਾਫਲਾ ਲੈ ਕੇ ਇਹ ਪਟਿਆਲਾ ਰੈਲੀ ਵਿੱਚ ਪਹੁੰਚੇ ਨੇ। ਅਮਰਤ ਜੀ।
ਬੋਲੇ ਸੋ ਨਿਹਾਲ।
ਅੱਜ ਅਸੀਂ ਮੇਰਾ ਖਿਆਲ ਸਾਡਾ ਇਹ 11ਵਾਂ ਹੈਗਾ ਜੀ ਜਿਹੜੀ ਮੀਟਿੰਗ ਹੈ ਸਾਡੀ। ਅਸੀਂ ਉਧਰੋਂ ਕੁਲਾਰਾ ਸਾਈਡ ਤੋਂ ਸ਼ੁਰੂ ਹੋਏ ਸੀਗੇ ਜੀ, ਦੋਦਰਾ ਕੁਲਾਰਾ ਉਧਰੋਂ ਹੁੰਦੇ ਹੋਏ ਅਸੀਂ ਜਿਹੜੇ ਸਾਰੇ ਪਿੰਡਾਂ ਦੇ ਨਾਂ ਦੱਸਦੇ ਯਾਰ ਫਟਾਫਟ।
ਬਸ ਤੁਸੀਂ ਕਰਤਾ ਜੀ, ਮੈਂ ਦੱਸ ਦੂੰ।
ਹਾਂ, ਠੀਕ ਹੈ ਜੀ। ਅਸੀਂ ਉੱਥੋਂ ਸਾਰੇ ਮਤਲਬ ਜਿਹੜੇ ਦੁਗਾਲ ਤੋਂ ਹੋ ਕੇ ਇੱਥੇ ਪਹੁੰਚੇ ਅਸੀਂ ਜੀ। ਹਮਚੜੀ ਲਾਸਟ ਪਿੰਡ ਸੀਗਾ ਜੀ। ਸਾਰੇ ਪਿੰਡਾਂ ਦੇ ਨਾਂ ਹੌਲੀ ਹੌਲੀ ਯਾਦ ਹੋ ਜਾਣਗੇ। ਮੇਰੇ ਖਿਆਲ ਸਾਡੇ ਟੋਟਲ ਜਿਹੜੇ ਸੀਗੇ ਜੀ 10 ਪਿੰਡ ਸੀਗੇ ਤੇ 3 ਇੱਥੇ ਮੀਟਿੰਗਸ ਹੈਗੀਆਂ। 2 ਮੀਟਿੰਗਾਂ ਸਾਡੀਆਂ ਅੱਜ ਹੋਰ ਰਹਿੰਦੀਆਂ, 13 ਮੀਟਿੰਗ। ਮੈਂ ਇੰਨੀਆਂ ਮੀਟਿੰਗ ਰੋਜ਼ ਕਰਦਾ ਜੀ ਮਤਲਬ।
ਡਾਕਟਰ ਸਾਹਿਬ, 13-0 ਦਾ ਨਾਅਰਾ ਦਿੱਤਾ ਜਾ ਰਿਹਾ ਤੁਹਾਡੇ ਵੱਲੋਂ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਦੇਖੋ, ਇਹ ਤਾਂ ਜਿਹੜਾ ਮਾਨ ਸਾਹਿਬ ਦੇ ਕੰਮ ਦਾ ਜਾਦੂ ਹੈ ਨਾ ਜੀ। ਮੈਂ ਜਿਹੜੇ ਵੀ ਅਸੀਂ ਪਿੰਡ 'ਚ ਗਏ ਹਾਂ, ਜਿੱਥੇ ਵੀ ਗਏ ਹਾਂ, ਇੱਕ ਤਾਂ ਜਿਹੜੀ ਹੈਗੀ ਆ 600 ਯੂਨਿਟ ਸਾਰਿਆਂ ਨੂੰ ਮਿਲ ਰਿਹਾ, ਲੋਕ ਬਹੁਤ ਖੁਸ਼ ਹੈ। ਬਿਜਲੀ ਦਾ ਬਿੱਲ ਜ਼ੀਰੋ ਹੈ ਜੀ, ਬਹੁਤ ਲੋਕ ਖੁਸ਼ ਹੈ। ਦੂਜੀ ਗੱਲ ਇਹ ਆ ਵੀ ਕਿਸਾਨਾਂ ਨੂੰ ਦਿਨ ਨੂੰ ਬਿਜਲੀ ਮਿਲੀ ਆ। ਤੀਜੀ ਗੱਲ ਆ ਵੀ ਟੇਲਾਂ ਤੱਕ ਪਾਣੀ ਪਹੁੰਚਣਾ ਸ਼ੁਰੂ ਹੋ ਗਿਆ। ਚੌਥੀ ਗੱਲ ਆ ਵੀ ਜਿਵੇਂ ਟੋਲ ਪਲਾਜ਼ਾ ਚੱਕਤਾ, ਸ਼ਹੀਦਾਂ ਦਾ ਸਨਮਾਨ ਹੋ ਰਿਹਾ, ਮੁਹੱਲਾ ਕਲੀਨਿਕ ਬਣੇ ਆ ਜੀ ਤੁਹਾਡੇ, ਅਜੇ ਹੋਰ ਬਣਨੇ ਆ ਬਹੁਤ ਸਾਰੇ। ਹਸਪਤਾਲਾਂ ਦੀ ਕੰਡੀਸ਼ਨ ਪਟਿਆਲੇ 'ਚ ਠੀਕ ਹੋ ਗਈ ਆ, ਸਮਾਣੇ ਤੱਕ ਹੋ ਗਈ ਆ। ਪਾਤੜਾਂ ਉਹ ਵਾਲੀ ਜਿਹੜੀ ਹੈਗੀ ਆ, ਉਹ ਜਿਹੜੀ ਸੁਖਦ ਖਬਰ ਆ ਪਹੁੰਚਣੀ ਆ, ਕਿਉਂਕਿ ਪਾਤੜਾਂ ਦੇ ਵਿੱਚ ਮੈਂ ਡਾਕਟਰਾਂ ਦੀ ਪੋਸਟਿੰਗ ਕੀਤੀ ਆ। ਥੋੜ੍ਹਾ ਜਿਹਾ ਰਿਮੋਟ ਏਰੀਆ ਕਰਕੇ ਮੈਨੂੰ ਦਿੱਕਤ ਆ ਰਹੀ ਆ। ਉਹਦੇ 'ਚ ਮੈਂ ਨਵੇਂ ਡਾਕਟਰ ਭਰਤੀ ਕਰ ਰਿਹਾ, ਜਿਹੜਾ ਨਵਾਂ ਸਟਾਫ ਭਰਤੀ ਕਰ ਰਿਹਾ, ਉਹ ਜੁਆਇਨ ਕਰ ਜਾਂਦੇ ਆ ਜੀ।
ਕਿਸਾਨ ਦੀ ਡੈਥ ਹੋਈ ਅੱਜ, ਉਹਨੂੰ ਕਿਵੇਂ?
ਬਹੁਤ ਟ੍ਰੈਜਿਕ ਹੈ ਜੀ, ਬਹੁਤ ਦੁਖਦਾਈ ਹੈ। ਦੇਖੋ, ਇੱਕ ਇਹੋ ਜਿਹੀ ਪਾਰਟੀ ਆ, ਪਹਿਲਾਂ ਤੁਹਾਡੇ 750 ਕਿਸਾਨ ਸ਼ਹੀਦ ਹੋਏ ਜੀ ਦਿੱਲੀ ਦੀਆਂ ਬਰੂਹਾਂ ਤੇ। ਹੁਣ ਵੀ ਜਿਹੜੇ ਕਿਸਾਨ ਆ 4 ਕੁ ਦਰਜਨ ਸ਼ਹੀਦ ਹੋ ਚੁੱਕੇ ਆ। ਅੱਜ ਇੱਕ ਪ੍ਰਨੀਤ ਕੌਰ ਜੀ ਆ ਜੀ, ਕਿਸਾਨ ਸਵਾਲ ਪੁੱਛਦੇ, ਉਹਨਾਂ ਦੇ ਸਵਾਲਾਂ ਦੇ ਜਵਾਬ ਦਿਓ। ਤੁਸੀਂ ਉਹਨਾਂ ਨੂੰ ਧੱਕੇ ਮਾਰਦੇ ਹੋ, ਲਾਠੀ ਚਾਰਜ ਕਰਦੇ ਹੋ ਜਾਂ ਉਹਨਾਂ ਨੂੰ ਇਲ ਟਰੀਟ ਕਰਦੇ ਹੋ, ਕਿਉਂਕਿ ਉਹਨਾਂ ਕੋਲ ਸਵਾਲਾਂ ਦੇ ਜਵਾਬ ਹੈ ਨਹੀਂ ਗੇ ਜੀ। ਉਹਨਾਂ ਨੇ ਜਿਹੜੇ ਡੱਲੇਵਾਲ ਜੀ ਔਰ ਪੰਧੇਰ ਜੀ, ਉਹਨਾਂ ਨੇ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਰੱਖੀ ਸੀ, ਇਹਨਾਂ ਨੂੰ ਬੁਲਾਇਆ ਸਾਰਿਆਂ ਨੂੰ ਤੇ ਬੀਜੇਪੀ ਦੇ ਲੀਡਰ ਆ ਕੇ ਸਾਡੇ ਸਵਾਲਾਂ ਦੇ ਜਵਾਬ ਦਿਓ। ਸਵਾਲ ਇੱਕ ਇਹੋ ਜਿਹੀ ਸਰਕਾਰ ਹੈ, ਲੋਕ ਰਾਜ ਹੈ ਨਾ ਜੀ, ਲੋਕਾਂ ਦਾ ਰਾਜ ਹੈ। ਜਦੋਂ ਲੋਕ ਰਾਜ ਦੇ ਵਿੱਚ ਚੋਣਾਂ ਹੋ ਜਾ ਰਹੀਆਂ ਤੇ ਤੁਸੀਂ ਜਿਹੜੇ ਜਿਹੜੇ ਲੋਕਾਂ ਨੂੰ ਚੁਣਨਾ ਜਿਹੜੇ ਨੂੰ ਤੁਸੀਂ, ਅਸੀਂ ਹਰ ਬੰਦੇ ਦਾ ਜਿਹੜਾ ਮਰਜ਼ੀ ਸਵਾਲ ਪੁੱਛ, ਅਸੀਂ ਜਵਾਬ ਦਿੰਦੇ ਹਾਂ। ਅੱਜ ਵੀ ਲੋਕਾਂ ਨੇ ਪੁੱਛਿਆ ਸਵਾਲ, ਅਸੀਂ ਉਹਨਾਂ ਦੇ ਜਵਾਬ ਦਿੰਦੇ ਹਾਂ ਜੀ। ਇਹ ਤਾਂ ਬਹੁਤ ਹੀ ਘਟੀਆ ਗੱਲ ਹੈ ਜੀ, ਮੈਂ ਇਹਦੀ ਨਿੰਦਾ ਕਰਦਾ ਔਰ ਬਹੁਤ ਦੁਖਦਾਈ ਆ। ਅਸੀਂ ਪਰਿਵਾਰ ਦੇ ਨਾਲ ਹਾਂ ਜੀ, ਸਾਡੀ ਹਮਦਰਦੀ ਉਸ ਪਰਿਵਾਰ ਦੇ ਨਾਲ ਆ ਜਿਨ੍ਹਾਂ ਨੇ ਆਪਣਾ ਕਿਸਾਨ ਜਿਨ੍ਹਾਂ ਦਾ ਸ਼ਹੀਦ ਹੋਇਆ, ਜਿਨ੍ਹਾਂ ਦਾ ਬੇਟਾ, ਜਿਨ੍ਹਾਂ ਦਾ ਭਰਾ, ਜਿਨ੍ਹਾਂ ਦਾ ਬਾਪ ਗਿਆ ਹੈਗਾ, ਤੇ ਅਸੀਂ ਉਹਨਾਂ ਦੀ ਹਰ ਤਰ੍ਹਾਂ ਦੁੱਖ ਸੁੱਖ ਦੇ ਵਿੱਚ ਉਹਨਾਂ ਦੇ ਨਾਲ ਹੈ।
ਤੇ ਤੁਹਾਡੇ ਮਿੱਤਰ ਵੀ ਰਹੇ ਨੇ, ਤੁਹਾਡੇ ਨਾਲ ਕੰਮ ਵੀ ਕੀਤਾ, ਉਹਨੂੰ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਇਸ ਤਰ੍ਹਾਂ
ਨਹੀਂ, ਮਿੱਤਰਤਾ ਆਪਣੀ ਜਗ੍ਹਾ ਤੇ ਜੀ, ਬਿਲਕੁਲ ਆਪਣੀ ਮਿੱਤਰਤਾ ਜਗ੍ਹਾ ਤੇ, ਅਸੂਲ ਆਪਣੀ ਜਗ੍ਹਾ ਤੇ। ਮਿੱਤਰਤਾ ਸੀ, ਹੈ ਤੇ ਰਹੇਗੀ, ਬਟ ਜਿਹੜੇ ਅਸੂਲ ਹੈ ਉਹ ਜ਼ਿਆਦਾ ਜ਼ਰੂਰੀ ਹੈ ਜੀ। ਦੇਖੋ, ਜੇ ਮਿੱਤਰ ਰਹੇ ਆ ਤਾਂ ਉਹਨਾਂ ਨੇ ਆਪਣੀ ਪਾਰਟੀ ਜਿਹੜੀ ਸੀ ਉਹਨੂੰ ਛੱਡ ਕੇ ਜਿਹੜੀ ਪਾਰਟੀ ਨੂੰ ਭੰਡਿਆ ਉਹ ਜੁਆਇਨ ਕੀਤੀ ਆ ਉਹਨਾਂ ਨੇ। ਹਰ ਹਰ ਗਲੀ 'ਚ, ਹਰ ਮੁਹੱਲੇ 'ਚ, ਹਰ ਮਾਰਕੀਟ 'ਚ ਖੜ੍ਹ ਕੇ ਭੰਡਿਆ ਉਹਨਾਂ ਨੇ ਉਸ ਪਾਰਟੀ ਨੂੰ, ਬਹੁਤ ਬੁਰਾ ਭਲਾ ਕਿਹਾ। ਤੁਸੀਂ ਉਹਨਾਂ ਦੀਆਂ ਪੁਰਾਣੀਆਂ ਵੀਡੀਓ ਦੇਖ ਲਓ। ਲੇਕਿਨ ਗੱਲ ਇਹ ਆ ਵੀ ਇਹ ਬੰਦੇ ਨੂੰ ਆਪਣੇ ਅਸੂਲਾਂ 'ਤੇ ਖੜ੍ਹਨਾ ਚਾਹੀਦਾ। ਜਿਹੜੀ ਪਾਰਟੀ ਨੇ ਤੁਹਾਨੂੰ ਚੁਣਿਆ, ਤੁਸੀਂ 5 ਸਾਲ ਤਾਂ ਉਹਦੇ ਨਾਲ ਖੜੋਗੇ ਨਾ ਜੀ, ਉਹ ਖੜ੍ਹਨਾ ਚਾਹੀਦਾ। ਉਹ ਨਹੀਂ ਖੜ੍ਹੇ ਜੀ, ਉਹ ਆਪਣੀ ਪਾਰਟੀ ਬਣਾਈ, ਉਹਦੇ 'ਚ ਨਹੀਂ ਰਹੇ, ਹੁਣ ਤੀਜੀ ਪਾਰਟੀ ਆ ਜੀ ਉਹਨਾਂ ਦੀ। ਔਰ ਜਦੋਂ ਚੁਣੇ ਗਏ ਸੀ ਆਪਣੇ ਕਲੀਨਿਕ 'ਚ ਬੈਠੇ ਰਹੇ ਜੀ ਉਹਨਾਂ ਨੇ। ਮੈਂ ਤਾਂ ਆਪਣਾ ਕਲੀਨਿਕ ਵੇਚ ਕੇ ਆਇਆ ਜੀ। ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ, ਜੇ ਸਮਾਜ ਸੇਵਾ ਕਰਨੀ ਹੈ ਨਾ ਜੀ, ਤਾਂ ਫਿਰ ਮਤਲਬ ਸਾਹਮਣੇ ਆਓ, ਫਿਰ ਆਪਣਾ ਫਿਰ ਦੋ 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 ਪਾਸੇ ਦੋ ਬੇੜੀਆਂ 'ਚ ਪੈਰ ਨਾ ਰੱਖੋ ਫਿਰ ਮਤਲਬ।
ਦਾ ਦੌਰਾ ਬੱਲੇ ਬੱਲੇ ਹੈ ਜੀ, ਲੋਕ ਤਿਆਰ ਬੈਠੇ ਨੇ ਜੀ ਫਿਰ ਸਫਾਈ ਕਰਨ ਵਾਸਤੇ। 2000 ਜਿਹੜੀ ਮੂਵਮੈਂਟ ਸੀਗੀ ਚੱਲੀ, ਉਹ ਦੁਬਾਰਾ ਹਲਕਾ ਸ਼ੁਤਰਾਣਾ ਨੇ ਜਿਹੜੀ ਉਹ ਰਿਪੀਟ ਕਰਨ ਜਾ ਰਹੇ ਨੇ। ਅੱਜ ਡਾਕਟਰ ਸਾਹਿਬ ਨਾਲ ਸੀਗੇ, ਪੂਰੇ ਪਿੰਡਾਂ ਦੇ ਪਿੰਡ ਬਾਹਰ ਨਿਕਲ ਕੇ ਆ ਗਏ। ਮਾਨ ਸਾਹਿਬ ਦੇ ਲੋਕ ਕੰਮਾਂ ਤੋਂ ਖੁਸ਼ ਨੇ ਔਰ ਦੁਬਾਰਾ ਪਟਿਆਲੇ ਦੇ ਵਿੱਚੋਂ ਬਹੁਤ ਵੱਡੀ ਲੀਡ ਦੇ ਨਾਲ, ਬਹੁਤ ਵੱਡੇ ਮਾਰਜਨ ਦੇ ਨਾਲ ਅਸੀਂ ਡਾਕਟਰ ਬਲਵੀਰ ਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜ ਰਹੇ ਹਾਂ।
ਲੋਕ ਸਭਾ ਦੇ ਡਾਕਟਰ ਬਲਵੀਰ ਸਿੰਘ ਜੀ ਔਰ ਉਹਨਾਂ ਦੇ ਨਾਲ ਕੁਲਵੰਤ ਸਿੰਘ ਜੀ ਜਦੋਂ ਸਾਡੇ ਇੱਥੇ ਪਹੁੰਚੇ ਤੇ ਅਸੀਂ ਡਾਕਟਰ ਸਾਹਿਬ ਨੂੰ ਅੱਜ ਲੱਡੂਆਂ ਨਾਲ ਤੋਲਿਆ ਔਰ ਉਹਨਾਂ ਨੂੰ ਅਸੀਂ ਭਰੋਸਾ ਦਿੱਤਾ ਵੀ ਸ਼ੁਤਰਾਣੇ ਹਲਕੇ ਤੋਂ ਇੱਕ ਬਹੁਤ ਵੱਡੇ ਮਾਰਜਨ ਨਾਲ ਤੁਹਾਡੀ ਜਿੱਤ ਪ੍ਰਾਪਤ ਕਰਾਵਾਂਗੇ, ਅਸੀਂ ਤੁਹਾਡਾ ਪੂਰਾ ਸਾਥ ਕਰਾਵਾਂਗੇ। ਔਰ 15, 20, 25 ਬੰਦਿਆਂ ਦੀ ਅਸੀਂ ਜੁਆਇਨਿੰਗ ਵੀ ਜਿਹੜੀ ਅੱਜ ਇੱਥੇ ਕਰਵਾਈ ਹੈ ਡਾਕਟਰ ਸਾਹਿਬ ਤੋਂ, ਔਰ ਉਹਨਾਂ ਦਾ ਅਸੀਂ ਪੂਰਾ ਗੱਡ ਕੇ ਸਾਥ ਦੇਵਾਂਗੇ। ਅਸੀਂ ਉਹਨਾਂ ਨੂੰ ਭਰੋਸਾ ਦਿੰਦੇ ਹਾਂ, ਅਸੀਂ ਉਹਨਾਂ ਦੇ ਨਾਲ ਹਾਂ।